ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਊਨਾ ਗਗਰੇਟ ਅੰਬ ਤੋਂ ਸੁਆ ਨਦੀ ਦਾ ਤੁਸੀਂ ਦ੍ਰਿਸ਼ ਹੈ ਉਹ ਦੇਖ ਸਕਦੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ ਕਿ ਕਿਸ ਤਰ੍ਹਾਂ ਪੂਰਾ ਪਾਣੀ ਜ਼ੋਰਾਂ ਤੇ ਸਵੇਰ ਦੇ ਮੀਂਹ ਪੈ ਰਹੇ ਹੈ। ਜੇ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਹਿਮਾਚਲ ਪ੍ਰਦੇਸ਼ ਊਨਾ ਗਗਰੇਟ ਅੰਬ ਤੋਂ ਪਾਣੀ ਆ ਰਿਹਾ ਹੈ। ਉਸ ਤੋਂ ਬਾਅਦ ਇਹ ਪਾਣੀ ਇਕੱਠਾ ਹੁੰਦਾ ਹੋਇਆ ਆ ਜਿਹੜਾ ਪੁਲ ਹੈ, ਐਲਗਰਾ ਪੁਲ, ਜੋ ਕਿ ਟੁੱਟ ਜਿਸ ਦਾ ਕੰਮ ਚੱਲ ਰਿਹਾ ਹੈ। ਔਰ ਸਾਹਮਣੇ ਮਾਤਾ ਨੈਣਾ ਦੇਵੀ ਤੇ ਇੱਧਰ ਜਿਹੜਾ ਪਾਣੀ ਦਾ ਵਿਸ਼ਾਲ ਰੂਪ ਹੈ ਤੁਸੀਂ ਉਹ ਦੇਖ ਸਕਦੇ ਹੋ। ਦੂਰ ਦੁਰਾਡੇ ਤੱਕ ਜਿਹੜਾ ਪਾਣੀ ਦੀਆਂ ਆਵਾਜ਼ਾਂ ਨਜ਼ਰ ਆ ਰਹੀਆਂ ਹੈ। ਸੋ ਇਹ ਪਾਣੀ ਅੱਗੇ ਜਿਸ ਤਰ੍ਹਾਂ ਅਨੰਦਪੁਰ ਸਾਹਿਬ, ਬੁਰਜ, ਪੱਤਣ, ਉਸ ਤੋਂ ਬਾਅਦ ਬੇਲੇ, ਰੋਪੜ ਤੱਕ ਇਹ ਪਾਣੀ ਗਾਹਾਂ ਲੁਧਿਆਣੇ ਤੱਕ, ਜਿਹੜਾ ਗਾਹਾਂ ਪਟਿਆਲੇ ਤੱਕ ਜਾਂਦਾ ਹੈ। ਸੋ ਦੋਸਤੋ, ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਮੇਰੇ ਵੀਰ ਜਿੰਨੇ ਵੀ ਸੁਆ ਨਦੀ ਦੇ ਲਾਗੇ ਹੈ ਜਾਂ ਬੇਲਿਆਂ ਵਿੱਚ ਹੈ ਜਾਂ ਜਿਨ੍ਹਾਂ ਦੀਆਂ ਮੱਝਾਂ ਹਨ ਜਾਂ ਘਰ ਹਨ, ਕਿਰਪਾ ਕਰਕੇ, ਕਿਉਂਕਿ ਪਾਣੀ ਦਾ ਜਿਹੜਾ ਵਹਾਅ ਹੈ ਬਹੁਤ ਜ਼ਿਆਦਾ ਹੈ ਤੇ ਪਾਣੀ ਵੱਧ ਰਿਹਾ ਹੈ, ਸੋ ਆਪਣਾ ਧਿਆਨ ਰੱਖੋ। ਸੋ ਅਨੰਦਪੁਰ ਸਾਹਿਬ ਤੋਂ ਕਲਮਾ ਨੰਗਲ ਰੋਡ ਤੋਂ ਐਲਗਰਾ ਪੁਲ, ਹਰਪਾਲ ਸਿੰਘ ਪਾਲੀ, ਕਾਹਨਪੁਰ ਖੂਹੀ।